ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਅੱਜ ਵੀ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, 5994 ਭਰਤੀ ਨਾਲ ਸੰਬੰਧਿਤ ਹੈ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਿਛਲੇ ਕਾਫੀ ਸਮੇਂ ਤੋਂ ਜਿਹੜੀ 5994 ਭਰਤੀ ਚੱਲ ਰਹੀ ਹੈ, ਅਜੇ ਤੱਕ ਕੰਪਲੀਟ ਨਹੀਂ ਹੋਈ, ਪਰ ਹੁਣ ਕੰਪਲੀਟ ਹੋਣ ਦੀ ਤਾਦਾਦ 'ਤੇ ਹੈ। ਤਾਂ ਸਿੱਖਿਆ ਵਿਭਾਗ ਅਧੀਨ 5994 ETT cadre ਦੀਆਂ ਅਸਾਮੀਆਂ ਨੂੰ ਭਰਨ ਹਿੱਤ ਮਿਤੀ 22/8/24 ਤੋਂ ਪਹਿਲਾਂ ਵੱਖ-ਵੱਖ ਮਿਤੀਆਂ ਨੂੰ ਸੰਬੰਧਿਤ ਉਮੀਦਵਾਰਾਂ ਦੀ ਸਕਰੂਟਨੀ ਕੀਤੀ ਗਈ ਹੈ। ਸਕਰੂਟਨੀ ਹੋ ਚੁੱਕੀ ਹੈ ਜੀ 5994 ਦੀ। 5994 ETT cadre ਦੀ ਹੁਣ ਤੱਕ ਦੀ ਹੋਈ ਸਕਰੂਟਨੀ ਦੌਰਾਨ ਗੈਰ ਹਾਜ਼ਰ ਰਹੇ ਉਮੀਦਵਾਰਾਂ ਨੂੰ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ Model Senior Secondary School, Phase 3B1, SS Nagar, Mohali ਵਿਖੇ ਮਿਤੀ 27/8/2024। ਕਿਰਪਾ ਕਰਕੇ ਕੈਂਡੀਡੇਟ ਨੋਟ ਕਰਨ, ਜਿਹੜੇ ਅਜੇ ਤੱਕ ਵੀ ਮਤਲਬ ਜਿਨ੍ਹਾਂ ਨੇ ਆਪਣੀ ਸਕਰੂਟਨੀ ਨਹੀਂ ਕਰਾਈ, ਉਹਨਾਂ ਨੂੰ ਸਿੱਖਿਆ ਵਿਭਾਗ ਵੱਲੋਂ ਆਖਰੀ ਮੌਕਾ ਦਿੱਤਾ ਜਾ ਰਿਹਾ ਹੈ। 27 ਅਗਸਤ ਨੂੰ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਉਹ ਆਪਣੇ ਸਕਰੂਟਨੀ ਕਰਵਾ ਸਕਦੇ ਹੈ। ਇਹ ਇੱਕ ਆਖਰੀ ਮੌਕਾ ਹੋਊਗਾ ਜੀ, ਇਸ ਤੋਂ ਬਾਅਦ ਹੋਰ ਕੋਈ ਚਾਂਸ ਜਾਂ ਮੌਕਾ ਨਹੀਂ ਦਿੱਤਾ ਜਾਊਗਾ। ਤਾਂ ਕਿਰਪਾ ਕਰਕੇ 5994 ਭਰਤੀ ਦੇ ETT cadre ਦੇ ਜਿਹੜੇ ਕੈਂਡੀਡੇਟ ਹੈ, ਉਹ ਜ਼ਰੂਰ ਇਸ ਵੱਲ ਧਿਆਨ ਦੇਣ, ਆਪਣੇ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਹਰ ਦਿਨ ਨਵੀਂ ਜਾਣਕਾਰੀ ਲੈਣ ਦੇ ਲਈ ਜੁੜੇ ਰਹੋ ਸਾਡੇ ਨਾਲ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।